ਬਾਕੀ ਨਾ ਇੱਕ ਗੱਲ ਜ਼ਰੂਰ ਦੱਸਿਓ ਜੇ ਕਿਸੇ ਨੂੰ ਪਤਾ ਹੋਵੇ ਵੀਰ ਬਣ ਕੇ, ਤੇ ਆਪਣੇ ਨਾ ਮਿਰਚਾਂ ਤਾਂ ਹੈਗੀਆਂ ਨੇਗੀਆਂ, ਪਰ ਮਿਰਚਾਂ ਦੇ ਉੱਤੇ ਜਦੋਂ ਉਹ ਫੁੱਲ ਜੇ ਲੱਗਦੇ ਨੇਗੇ, ਉਹ ਟੁੱਟ ਜਾਂਦੇ ਨੇਗੇ ਤੇ ਫਲ ਜਿਹਾ ਨਹੀਂ ਬਣ ਰਿਹਾ, ਖਰਾਬ ਹੋ ਜਾਂਦੇ ਨੇ। ਇੱਕ ਐਂ ਇੱਕ ਦੂਸਰਾ ਆੜੂ ਦਾ ਬੂਟਾ ਗਾ, ਤੇ ਉਹ ਵੀ ਵੀਰ ਬਣ ਕੇ ਦੱਸੋ ਯਾਰ, ਤੁਹਾਨੂੰ ਮੈਂ ਦਿਖਾਨਾ ਗਾ। ਆਹ ਦੇਖੋ ਵੀਰੇ, ਆਹ ਨਾ ਮਿਰਚਾਂ ਲੱਗੀਆਂ ਹੋਈਆਂ ਨੇ ਆਪਣੇ, ਕਾਫੀ ਵੱਡੀਆਂ ਵੱਡੀਆਂ ਹੋ ਗਈਆਂ। ਤੇ ਆਹ ਦੇਖੋ, ਇਹ ਇਦਾਂ ਨਾ ਐ ਸੁੱਕ ਜਾਂਦੇ ਨੇ ਫੁੱਲ ਜੇ, ਫੁੱਲ ਲੱਗਦੇ ਨੇਗੇ, ਮਿਰਚਾਂ ਵੀ ਲੱਗਦੀਆਂ ਨੇਗੀਆਂ, ਤੇ ਮਿਰਚਾਂ ਵੀ ਸੁੱਕ ਜਾਂਦੀਆਂ ਨੇ ਲਾਲ ਜੀਆਂ ਹੋ ਕੇ, ਤੇ ਫੁੱਲ ਵੀ। ਤੇ ਵੀਰ ਬਣ ਕੇ ਦੱਸਿਓ ਜ਼ਰੂਰ ਯਾਰ ਜੇ ਕਿਸੇ ਨੂੰ ਪਤਾ ਹੋਇਆ। ਮੈਂ ਕਾਫੀ ਦਵਾਈ ਦਵੂਈ ਪਾ ਕੇ ਦੇਖ ਲਈ। ਆਹ ਦੇਖੋ, ਜਿਵੇਂ ਹੁਣ ਫੁੱਲ ਲੱਗ ਰਿਹਾ ਹੈਗਾ ਹਨਾ, ਇਹ ਸੁੱਕ ਗਿਆ। ਤੇ ਮਿਰਚਾਂ ਵੀ ਕਾਫੀ ਲੱਗ ਰਹੀਆਂ ਤੇਗੀਆਂ, ਉਹ ਮੈਂ ਫਿਲਹਾਲ ਤੋੜ ਲਈਆਂ। ਆਹ ਦੇਖੋ, ਜਿਵੇਂ ਆਹ ਲੱਗ ਰਹੀ ਹੈਗੀ ਮਿਰਚ, ਇਹ ਖਰਾਬ ਹੋ ਗਈ, ਪਤਾ ਨਹੀਂ ਕੀ ਚੱਕਰ ਹੈਗਾ। ਤੇ ਆਹ ਨਾਲ ਇੱਕ ਆੜੂ ਦਾ ਬੂਟਾ ਹੈਗਾ, ਤੇ ਇਹ ਵੀ ਵੀਰ ਬਣ ਕੇ ਦੱਸਿਓ ਜ਼ਰੂਰ ਯਾਰ। ਮੈਂ ਵੀ ਕਾਫੀ ਇਹਦੇ ਦਵਾਈਆਂ ਦਵੂਈਆਂ ਵੀ ਲਾ ਕੇ ਦੇਖ ਲਈਆਂ ਵੀ ਇਹ ਫਲ ਕਿਉਂ ਨਹੀਂ ਚੱਕਦਾ, ਤਾਂ ਦੱਸਿਓ ਵੀਰ ਬਣ ਕੇ। ਪਹਿਲਾਂ ਇਹਦੇ ਛੋਟੇ ਛੋਟੇ ਜਿਹੇ ਫਲ ਲੱਗੇ ਤੇ ਝੜ ਗਏ ਤੇਗੇ। ਦੱਸਿਓ ਜ਼ਰੂਰ ਹੈ ਵੀਰ ਬਣ ਕੇ ਕਮੈਂਟ ਕਰਕੇ ਵੀ ਕੀ ਚੱਕਰ ਆ, ਕਿਉਂਕਿ ਮੈਂ ਥੱਕ ਚੁੱਕਿਆ ਯਾਰ ਇਹਨਾਂ ਨੂੰ ਦਵਾਈਆਂ ਪਾ ਪਾ ਕੇ। ਇਹ ਆ ਜੀ ਜਾਦੀ ਕੀ ਮੱਕੀ, ਬਹੁਤ ਸੋਹਣੀ ਹੋਈ ਹੋਈ ਆ। ਐਤਕੀ ਛੱਲੀਆਂ ਬਣੀਆਂ ਨਹੀਂ ਚੱਜ ਨਾਲ, ਹੁਣ ਥੋੜੀ ਥੋੜੀ ਵੱਡੀ ਹੋਊਗੀ ਫੇਰ ਬਣਨਗੀਆਂ।
ਹੁਣ ਚੱਕਣ ਵਾਲੀ ਹੈ।
ਮੈਨੂੰ ਐਂ ਦੱਸ, ਮੇਰੇ ਨਾਲ ਜਿਹੜੀਆਂ ਮਿਰਚਾਂ ਨੇਗੀਆਂ, ਉਹ ਮਤਲਬ ਕਿ ਫੁੱਲ ਚੱਕ ਲੈਂਦੀਆਂ ਨੇ, ਝਾੜ ਜਾਂਦੀਆਂ ਨੇ।
ਹੂੰ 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 ਅੱਛਾ,
ਮੈਂ ਦਵਾਈ ਵੀ ਪਾਤੀ, ਜਦੋਂ ਆਪਣਾ ਜਦੋਂ ਉਹ ਲੱਗ ਗਈ, ਮਿਰਚ ਲੱਗ ਗਈ, ਨਾਲ ਦੀ ਨਾਲ ਲਾਲ ਹੋ ਕੇ ਸੁੱਕ ਜਾਂਦੀ ਹੈ।
ਹੂੰ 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 ਇਹ ਬਿਮਾਰੀ ਹੈ ਤੀ ਮਿਰਚਾਂ ਨੂੰ ਸਾਰੀਆਂ।
ਮੈਂ ਨਾ ਦੇਖ ਕਿਹਾ ਵੀ ਆ ਭਾਈ ਵੀਡੀਓ ਦੇ ਵਿੱਚ ਵੀ ਜੇ ਕੋਈ ਹੈਗਾ ਮੇਰਾ ਵੀਰ ਤਾਂ ਦੱਸੇ ਮੈਨੂੰ ਵੀ ਇਹ। ਮੈਂ ਕਿਹਾ ਵੀ ਦੋ ਤਿੰਨ ਮੈਂ ਦਵਾਈਆਂ ਪਾ ਕੇ ਦੇਖ ਲਈਆਂ। ਜਦੋਂ ਜਿਹੜਾ ਆੜੂਆਂ ਦਾ ਬੂਟਾ ਸੀਗਾ, ਆੜੂਆਂ ਦਾ ਬੂਟਾ ਵੀ ਆਈ ਹੈਗਾ।
ਉਹ ਐ ਦੱਸਾਂ ਕੀ ਹੈ, ਗਰਮੈਸ਼ ਪਈ ਹੈ ਜ਼ਿਆਦਾ, ਬਾਕੀ ਉਹ ਕੰਧ ਦੇ ਨਾਲ ਲ- ਲੱਗਣ ਦੇ ਕਾਰਨ ਵੀ ਐਤੀ ਫਲ ਬਹੁਤ ਝੜਦਾ। ਸਾਡੇ ਤੈਨੂੰ ਤੈਨੂੰ ਪਤਾ ਹੀ ਆਪਦੇ ਖੇਤ ਸਬਜ਼ੀ ਭਾਜੀ ਹੈ, ਉਹ ਉਹ- ਉਹਦਾ ਨੁਕਸਾਨ ਬਹੁਤ ਹੋਇਆ।
ਹਾਂ। ਹੂੰ
ਬੇਲਾ ਤੂੰ ਬੇਲਾ ਦੀ ਗੱਲ ਕਰ, ਜਮਾਂ ਸੜ ਗਏ ਨੇ, ਦੁਬਾਰੋਂ ਹੁਣ ਫੁੱਟੀਆਂ ਨੇ ਦੁਬਾਰੋਂ।
ਹੁਣ ਫੁੱਟ ਗਈਆਂ ਨੇ।
ਤਾਂ ਤੈਨੂੰ ਮਿਰਚ ਦੇ ਮਿਰਚਾਂ ਦਿਖਾ ਦੂੰਗਾ।
ਹੂੰ
ਨਹੀਂ ਨਹੀਂ ਕਰਦੇ, ਬਹੁਤ ਜ਼ਿਆਦਾ ਐਤੀ ਮਿਰਚ ਥੱਲੇ ਕਿਰੀ ਹੈ ਪੱਕ ਕੇ।
ਉਹ ਵੀ ਉਹਦੇ ਕਰਕੇ ਆ ਸਾਰਾ।
ਇਹ ਬਿਮਾ- ਗਰਮੈਸ਼ ਹੈ ਤੇ ਬਿਮਾਰੀ ਹੈ ਮਿਰਚਾਂ ਨੂੰ।
ਹੂੰ ਚਲੋ ਬਾਕੀ ਜੀ ਬਹੁਤ ਵਧੀਆ ਆਨੰਦ ਆ ਰਿਹਾ ਹੈਗਾ, ਫਿਰਦੇ ਆਂਗੇ ਗੇੜੇ ਕੱਢਦੇ।
ਤਕਰੀਬਨ ਮੌਸਮ ਆ ਬਾਰਿਸ਼ ਦੇ ਪੈਣ ਦੇ ਕਾਰਨ ਬਹੁਤ
ਹੂੰ, ਬਾਰਿਸ਼ ਕਰਕੇ ਵੀ ਫਰਕ ਪੈ ਗਿਆ।
ਮੌਸਮ ਦੀ ਤਬਦੀਲੀ ਹੋ ਗਈ।
ਹੂੰ ਬਾਹਰੇ ਬੜਾ ਵਧੀਆ ਸਿਸਟਮ ਹੈਗਾ।
ਹੂੰ।
ਇੱਕ ਤਾਂ ਜਿਹੜੀ ਹੁਣ ਸ਼ਾਮ ਦੀ ਸੈਰ ਆ ਸਾਡੀ ਉਹ ਹੋ ਰਹੀ ਹੈਗੀ, ਤੇ ਨਾਲੇ ਭਾਈ ਹੁਣ ਰੱਬ ਤੁਹਾਡਾ ਭਲਾ ਕਰੇ, ਵਧੀਆ ਆਕਸੀਜਨ ਮਿਲਦੀ ਹੈਗੀ ਆਹ ਟਾਈਮ ਦੇ ਉੱਤੇ, ਮਿੱਠੀ ਮਿੱਠੀ ਹਵਾ ਚੱਲ ਰਹੀ ਹੈ, ਬੜਾ ਵਧੀਆ। ਦੇਖੋ ਕਿੰਨਾ ਵਧੀਆ ਸਿਸਟਮ ਹੋਇਆ ਹੋਇਆ ਹੈਗਾ, ਸਾਰੇ ਪਾਸੇ ਹਰੇ ਬਾਈ ਆ।
ਹਰੇ ਬਾਈ ਹੈ।